ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। CM Bhagwant Mann ਜੇਹੜੇ ਕਿ ਇਸ ਟਾਈਮ ਬਾਦਲ ਪਰਿਵਾਰ ਦੇ ਤੇ ਮਜੀਠੀਆ ਦੇ ਉੱਤੇ ਐਕਸ਼ਨ ਕਰਨ ਡਏ ਹੈਗੇ ਆ, ਬਹੁਤ ਸਾਰੇ ਉਹਨਾਂ ਦੇ ਵਿਰੋਧੀ ਜੇਹੜੇ ਹੈਗੇ ਆ, ਉਹ ਹੁਣ ਉਹਨਾਂ ਦੀ ਛਵੀ ਖਰਾਬ ਕਰਨੇ ਦੀ ਕੋਸ਼ਿਸ਼ ਕਰਨ ਡਏ ਹੈਗੇ ਆ। ਕਾਂਗਰਸੀ ਲੀਡਰ ਸੁਖਪਾਲ ਸਿੰਘ ਖਾਹਰਾ ਦੇ ਹੱਥ ਕੁਝ ਐਸੀਆਂ ਚੀਜ਼ਾਂ ਹੈ ਜਿਸ ਦੀ ਬੇਸ ਤੇ ਉਹ CM Bhagwant Mann ਦੀ ਛਵੀ ਖਰਾਬ ਕਰਨੇ ਦੀ ਕੋਸ਼ਿਸ਼ ਕਰਨ ਡਿਆ ਹੈਗਾ ਵੈ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ CM Bhagwant Mann ਦੀ ਪਤਨੀ ਦੇ ਨਾਲ ਔਰ ਦੂਜੇ ਪਾਸੇ ਕੁਲਤਾਰ ਸਿੰਘ ਸੰਧਵਾਂ ਔਰ ਖੁਦ ਮੁੱਖ ਮੰਤਰੀ ਭਗਵੰਤ ਮਾਨ ਦੀ ਮਾਤਾ, ਯਾਨੀ ਉਹਨਾਂ ਦੇ ਨਾਲ ਇੱਕ ਬੰਦਾ ਖੜਾ ਹੈਗਾ, ਇੱਕ ਸ਼ਖਸ ਖੜਾ ਹੈਗਾ, ਜਿਹਨੇ ਇੱਕ ਬਹੁਤ ਵੱਡਾ ਕਾਂਡ ਕਰ ਦਿੱਤਾ ਹੈ। ਇਸ ਖਬਰ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਤਹਿਲਕਾ ਮਚ ਚੁੱਕਿਆ ਹੈਗਾ। ਯਾਨੀ ਮਾਮਲਾ ਕੀ ਹੈ, ਪੂਰੀ ਖਬਰ ਤੁਹਾਡੇ ਅੱਜ ਸਾਹਮਣੇ ਧਰਾਂਗੇ। ਇੱਕ ਚੈਨਲ ਤੋਂ ਵੱਡੇ ਪੱਧਰ ਦੇ ਉੱਤੇ ਇਹ ਵੀਡੀਓ ਚੱਲਦੀ ਹੈ, ਤਾਂ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਯਾਨੀ CM Bhagwant Mann ਦੀ ਛਵੀ ਖਰਾਬ ਕਰਨ ਦਾ ਕੰਮ ਕਰਦੀ ਹੈ ਇਹ ਵੀਡੀਓ। ਔਰ ਅੱਜ ਤੁਹਾਡੇ ਨਾਲ ਜਿਹੜੀ ਮੈਂ ਵੀਡੀਓ ਸਾਂਝੀ ਕਰਨ ਜਾ ਰਿਹਾ ਔਰ ਉਸ ਤੋਂ ਬਾਅਦ ਉਹਦੀਆਂ ਤਸਵੀਰਾਂ ਵੀ ਦਿਖਾਉਣ ਜਾ ਰਿਹਾ। ਉਸ ਬੰਦੇ ਨੇ ਇੱਕ ਬਹੁਤ ਵੱਡਾ ਕਾਂਡ ਕਰ ਦਿੱਤਾ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਗੱਲ ਤਾਂ ਸੱਚ ਆ, ਪਰ ਮਾਮਲਾ ਕੀ ਜੁੜਿਆ ਇਹਦੇ ਨਾਲ? ਪੰਜਾਬ ਦੇ ਮੁੱਖ ਮੰਤਰੀ ਦੀ ਘਰਵਾਲੀ ਦੇ ਨਾਲ ਖੜਾ ਬੰਦਾ ਔਰ ਦੂਜੇ ਪਾਸੇ ਉਹਨਾਂ ਦੀ ਮਾਤਾ ਦੇ ਨਾਲ ਖੜਾ ਹੈ ਔਰ ਤੀਸਰਾ ਨੰਬਰ ਕੁਲਤਾਰ ਸਿੰਘ ਸੰਧਵਾਂ, ਇਹਨਾਂ ਦੇ ਨਾਲ ਬੜੀ ਨਜ਼ਦੀਕੀ ਸੀ, ਪਰ ਉਸ ਨੇ ਇੱਕ ਬਹੁਤ ਵੱਡਾ ਕਾਂਡ ਕਰ ਦਿੱਤਾ ਹੈ, ਉਹ ਵੀ ਤੁਹਾਡੇ ਸਾਹਮਣੇ ਦਿਖਾਵਾਂਗੇ ਔਰ ਉਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਖਬਰ ਦੇ ਨਾਲ ਜਿੰਨੇ ਵੀ ਵਿਰੋਧੀ ਧਿਰਾਂ ਨੇ ਪੰਜਾਬ ਦੇ ਅੰਦਰ, ਯਾਨੀ ਸੀਐਮ ਮਾਨ ਦੇ ਵਿਰੋਧੀ ਨੇ, ਉਹਨਾਂ ਨੇ ਸਾਰਿਆਂ ਨੇ ਤੰਜ ਕੱਸਣੇ ਨੇ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਇਹਨਾਂ ਦਾ ਕਰੀਬੀ ਸੀ ਜਾਂ ਇਹਨਾਂ ਦਾ ਰਿਸ਼ਤੇਦਾਰ ਸੀ, ਪੂਰੀ ਖਬਰ ਅੱਜ ਤੁਹਾਡੇ ਸਾਹਮਣੇ ਨਿਚੋੜ ਕੱਢਾਂਗੇ। ਜਿਹੜੇ ਚੈਨਲ ਤੇ ਇਹ ਖਬਰ ਚੱਲਦੀ ਹੈ, ਉਹ ਵੀ ਤੁਹਾਡੇ ਸਾਹਮਣੇ ਸੁਣਾਵਾਂਗੇ ਕਿ ਆਖਿਰ ਮਾਮਲਾ ਕੀ ਸੀ, ਕਿਉਂ ਚਲਾਈ ਗਈ ਇਹ ਖਬਰ ਔਰ ਉਹ ਬੰਦਾ ਕੌਣ ਸੀ ਜਿਹਦੇ ਕਰਕੇ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਮੁੱਖ ਮੰਤਰੀ ਦੇ ਘਰਵਾਲੀ ਦੇ ਨਾਲ ਖੜਾ ਬੰਦਾ, ਯਾਨੀ ਇਹਨਾਂ ਦੇ ਉੱਤੇ ਬਹੁਤ ਵੱਡੇ ਸਵਾਲ ਚੱਕੇ ਗਏ, ਕਿਉਂਕਿ ਆਖਿਰ ਪੰਜਾਬ ਦੇ ਅੰਦਰ ਬਹੁਤ ਵੱਡਾ ਐਕਸ਼ਨ ਵੀ ਚੱਲ ਰਿਹਾ ਔਰ ਦੂਜੇ ਪਾਸੇ ਜਿਹੜੀਆਂ ਵਿਰੋਧੀ ਧਿਰਾਂ ਨੇ, ਉਹ ਕੋਈ ਨਾ ਕੋਈ ਸੁਰਾਖ ਲੱਭਦੀਆਂ ਨੇ ਕਿ ਭਾਈ ਇਹਨਾਂ ਦੇ ਉੱਤੇ ਤੰਜ ਕੱਸਣ ਦਾ ਸਾਨੂੰ ਮੌਕਾ ਮਿਲੇ, ਇਹਨਾਂ ਨੂੰ ਡੇਗਣ ਦਾ ਮੌਕਾ ਮਿਲੇ। ਪਰ ਆਹ ਜਿਹੜਾ ਮੌਕਾ ਹੈ, ਉਹ ਮਿਲ ਚੁੱਕਿਆ, ਕਿਉਂਕਿ ਇਹ ਬੰਦੇ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਬਿਲਕੁਲ ਮੌਕੇ ਤੋਂ ਕਰ ਲਿਆ ਗਿਆ। ਪਰ ਜਿਹੜਾ ਇਹ ਬੰਦਾ ਹੈ, ਇਹਦੀ ਵੀ ਤੁਹਾਡੇ ਸਾਹਮਣੇ ਪੁਸ਼ਟੀ ਕਰਾਂਗੇ ਔਰ ਦੂਜੇ ਪਾਸੇ ਇਸ ਦਾ ਕਾਂਡ ਕੀ ਹੈ, ਉਹ ਵੀ ਤੁਹਾਡੇ ਸਾਹਮਣੇ ਸੁਣਾਵਾਂਗੇ। ਪਹਿਲਾਂ ਮੈਂ ਤੁਹਾਨੂੰ ਇਹਦੀਆਂ ਤਸਵੀਰਾਂ ਦਿਖਾਉਣੀਆਂ ਚਾਹੂੰਗਾ ਕਿ ਡਾਕਟਰ ਗੁਰਪ੍ਰੀਤ ਸੀਐਮ ਮਾਨ ਦੀ ਪਤਨੀ ਹੈ, ਉਸ ਤੋਂ ਬਾਅਦ ਇਹਨਾਂ ਦੀ ਮਾਤਾ ਖੁਦ ਦੀ, ਜਿਹੜੀ ਕਿ ਭਗਵੰਤ ਮਾਨ ਦੀ ਮਾਂ ਗੀ, ਉਹਨਾਂ ਦੇ ਨਾਲ ਵੀ ਤਸਵੀਰ ਹੈ। ਉਸ ਤੋਂ ਬਾਅਦ ਕੁਲਤਾਰ ਸਿੰਘ ਸੰਧਵਾਂ, ਇਹ ਤਸਵੀਰਾਂ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ।
ਪਹਿਲੀ ਤਸਵੀਰ ਇਹ ਇਹਨਾਂ ਦੀ ਘਰਵਾਲੀ ਦੇ ਨਾਲ ਹੈ ਔਰ ਉਸ ਤੋਂ ਬਾਅਦ ਤਸਵੀਰ ਆ ਜਾਂਦੀ ਹੈ ਇਹਨਾਂ ਦੀ ਮਾਤਾ ਦੇ ਨਾਲ। ਤਾਂ ਤੀਜੀ ਤਸਵੀਰ ਫੇਰ ਜਿਹੜੀ ਆਉਂਦੀ ਹੈ, ਉਹ ਹੈਗੀ ਹੈ ਕੁਲਤਾਰ ਸਿੰਘ ਸੰਧਵਾਂ ਦੇ ਨਾਲ। ਇਹ ਕੁਲਤਾਰ ਸਿੰਘ ਸੰਧਵਾਂ ਨੇ। ਔਰ ਚੌਥੀ ਤਸਵੀਰ ਹੈ ਜਿਹੜੀ, ਉਹ ਗ੍ਰਿਫਤਾਰੀ ਦੀ ਹੈ, ਉਹ ਵੀ ਤੁਹਾਨੂੰ ਦਿਖਾਉਣ ਜਾ ਰਿਹਾ ਹਾਂ। ਇਹ ਸ਼ਖਸ ਨੇ ਆਖਰ ਐਸਾ ਕੀਤਾ ਕੀ ਹੈ ਕਿ ਗ੍ਰਿਫਤਾਰ ਕਰ ਲਿਆ ਗਿਆ? ਇਹਦੀ ਗ੍ਰਿਫਤਾਰੀ ਦਾ ਇੱਕ ਫੋਟੋ ਜਾਰੀ ਹੈ ਜਿਹੜੀ ਹੋਈ ਹੈ, ਉਹ ਵੀ ਤੁਹਾਡੇ ਸਾਹਮਣੇ ਸੁਣਾਵਾਂਗੇ। ਦਰਅਸਲ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਚੈਨਲ ਆ, ਉਸ ਵੱਲੋਂ ਅਪਲੋਡ ਕੀਤਾ ਗਿਆ। ਹੁਣ ਇਹ ਨਹੀਂ ਪਤਾ ਕਿ ਉਹ ਚੈਨਲ ਸਰਕਾਰ ਦੇ ਵਿਰੁੱਧ ਹੈ ਜਾਂ ਫਿਰ ਉਹ ਉਹਨਾਂ ਲੋਕਾਂ ਦੇ ਹੱਕ ਦੇ ਵਿੱਚ ਹੈ, ਜਿਵੇਂ ਕਿ ਬਿਕਰਮ ਸਿੰਘ ਮਜੀਠੀਏ ਦੇ ਉੱਤੇ ਬੀਤੇ ਕੁਝ ਦਿਨਾਂ ਤੋਂ ਬਹੁਤ ਵੱਡਾ ਐਕਸ਼ਨ ਕਰ ਰਹੇ ਨੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ। ਔਰ ਦੂਜੇ ਪਾਸੇ ਬੰਦਾ ਤਾਂ ਕਰੀਬੀ ਜ਼ਰੂਰ ਹੋ ਸਕਦਾ ਔਰ ਇੰਨਾ ਵੀ ਨਹੀਂ ਕਹਿ ਸਕਦੇ ਕਿਉਂਕਿ ਤਸਵੀਰ ਤਾਂ ਕੋਈ ਵੀ ਖਿਚਵਾ ਸਕਦਾ, ਪਰ ਕਈ ਜਗ੍ਹਾ ਤੇ ਇਹਦੀਆਂ ਤਸਵੀਰਾਂ ਪਾਈਆਂ ਗਈਆਂ ਨੇ। ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਨੇ ਵਿਧਾਨ ਸਭਾ ਦੇ, ਉਹਨਾਂ ਦੇ ਨਾਲ ਵੀ ਤਸਵੀਰ ਹੈ, ਮੁੱਖ ਮੰਤਰੀ ਭਗਵੰਤ ਮਾਨ ਦੀ ਮਾਂ ਦੇ ਨਾਲ ਵੀ ਹੈ ਔਰ ਉਸ ਤੋਂ ਬਾਅਦ ਉਹਨਾਂ ਦੀ ਪਤਨੀ ਤੇ ਉਹਦੀ ਭੈਣ ਦੇ ਨਾਲ ਵੀ। ਯਾਨੀ ਮਾਮਲਾ ਬੜਾ ਗੰਭੀਰ ਹੈ ਕਿਉਂਕਿ ਜਿਹੜੇ ਵਿਰੋਧੀ ਨੇ ਉਹ ਇਸੇ ਤਸਵੀਰਾਂ ਕਰਕੇ ਭਗਵੰਤ ਮਾਨ ਨੂੰ ਘੇਰ ਚੁੱਕੇ ਨੇ। ਯਾਨੀ ਸੁਖਪਾਲ ਸਿੰਘ ਖਹਿਰਾ, ਕਾਂਗਰਸ ਦੇ ਲੀਡਰ ਸੁਖਪਾਲ ਸਿੰਘ ਖਹਿਰਾ ਨੇ ਇਸ ਖਬਰ ਦੇ ਨਾਲ ਭਗਵੰਤ ਮਾਨ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਅੱਜ ਤੁਹਾਡੇ ਸਾਹਮਣੇ ਪੂਰੀ ਖਬਰ ਧਰਾਂਗੇ ਕਿ ਆਖਿਰ ਮੁੱਖ ਮੰਤਰੀ ਦੇ ਨਾਲ ਇਹ ਛਵੀ ਖਰਾਬ ਕਰਨ ਦਾ ਕੰਮ ਕਿਹਨੇ ਕੀਤਾ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਬਹੁਤ ਵੱਡੇ ਪੱਧਰ ਦੇ ਉੱਤੇ ਐਕਸ਼ਨ ਕਰ ਰਹੇ ਨੇ ਔਰ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਦੇ ਹੱਥ ਇਹ ਤਸਵੀਰਾਂ, ਇਹ ਵੀਡੀਓ ਲੱਗ ਚੁੱਕੀ ਹੈ, ਜਿਹੜੀ ਵੀਡੀਓ ਉਸ ਚੈਨਲ ਤੋਂ ਅਪਲੋਡ ਕੀਤੀ ਗਈ ਹੈ। ਇਸ ਬੰਦੇ ਦੀ ਗ੍ਰਿਫਤਾਰੀ ਦੀ ਜਿਹੜੀ ਫੋਟੋ ਜਾਰੀ ਹੋਈ ਹੈ, ਇਹ ਵੀ ਦੇਖ ਲਓ ਜਰਾ ਧਿਆਨ ਦੇ ਨਾਲ। ਇੱਥੇ ਇਹਨੂੰ ਗ੍ਰਿਫਤਾਰ ਕੀਤਾ ਗਿਆ, ਇਹਨੂੰ ਅਮਰੀਕਾ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਕਿਉਂਕਿ ਇਹ NRI ਹੈ। ਪਰ ਇਹ ਜਿਹੜਾ ਕਿ ਭਗਵੰਤ ਮਾਨ ਸਾਹਿਬ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਦੇ ਨਾਲ ਚਲੋ ਇਹਦੀਆਂ ਤਸਵੀਰਾਂ ਜਾਂ ਉਹਨਾਂ ਦੇ ਟੱਬਰ ਦੇ ਨਾਲ ਨੇ, ਪਰ ਹੁਣ ਇਹ ਜਿਹੜੇ ਸੁਖਪਾਲ ਸਿੰਘ ਖਹਿਰਾ ਵਰਗੇ ਲੀਡਰ ਨੇ, ਇਹ ਦਰਅਸਲ ਦੇ ਵਿੱਚ ਇਹਨੂੰ ਘੇਰਨ ਦੀ ਕੋਸ਼ਿਸ਼ ਕਿਉਂ ਕਰ ਰਹੇ ਨੇ? ਬਹੁਤ ਵੱਡਾ ਮਾਮਲਾ ਇਹਦੇ ਵਿੱਚ, ਕਿਉਂਕਿ ਜਿਹੜਾ ਇਨਸਾਨ ਸੀ ਇਹਨੇ ਕਰਤੂਤ ਕੀ ਕੀਤੀ ਹੈ, ਉਹ ਵੀ ਤੁਹਾਡੇ ਸਾਹਮਣੇ ਅੱਗੇ ਜਾ ਕੇ ਦੱਸਾਂਗੇ। ਪਰ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਇਹਨਾਂ ਤਸਵੀਰਾਂ ਤੇ ਇਹਨਾਂ ਵੀਡੀਓ ਦੇ ਕਰਕੇ ਘੇਰਿਆ ਗਿਆ, ਕਿਉਂਕਿ ਮਜੀਠੀਏ ਦੇ ਹੱਕ ਦੇ ਵਿੱਚ ਅਕਸਰ ਤੁਸੀਂ ਵੇਖਿਆ ਕਦੇ ਚੰਨੀ ਬੋਲਦਾ, ਕਦੇ ਖਹਿਰਾ ਬੋਲਦਾ। ਔਰ ਉਹ ਚੈਨਲ ਕਿਹੜਾ ਸੀ ਜਿਹੜੇ ਨੇ ਇਹ ਵੀਡੀਓ ਅਪਲੋਡ ਕੀਤੀ ਹੈ ਔਰ ਦੂਜੇ ਪਾਸੇ ਇਸ ਬੰਦੇ ਦਾ ਕ੍ਰਾਈਮ ਕੀ ਹੈ ਜਿਹੜਾ ਕਿ ਇਹਨੂੰ ਗ੍ਰਿਫਤਾਰ ਕੀਤਾ ਗਿਆ ਅਮਰੀਕਾ ਦੇ ਵਿੱਚ, ਯਾਨੀ ਅਮਰੀਕਾ ਦੇ ਵਿੱਚ ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹ ਲੋਕ ਪੁਆਇੰਟ ਨਿਊਜ਼ ਚੈਨਲ ਤੋਂ ਵੀਡੀਓ ਚੱਲਦੀ ਹੈ, ਉਹ ਕਹਿੰਦੇ ਸੀਐਮ ਮਾਨ ਆਪ ਤਾਂ ਪੰਜ ਕੱਸਦੇ ਲੋਕਾਂ ਦੇ ਉੱਤੇ, ਕਹਿੰਦੇ ਆਪਣੇ ਘਰ ਦੇ ਵਿੱਚ ਕਹਿੰਦੇ ਆਪਣੇ ਕਰੀਬੀ ਨੂੰ, ਯਾਨੀ ਇਹਦਾ ਦੋਸ਼ ਕੀ ਹੈ? ਉਸ ਬੰਦੇ ਨੇ ਉਲਟਾ ਫੁਲਟਾ ਕੇ ਜਦੋਂ ਗੱਲ ਦੱਸੀ ਤਾਂ ਉਸ ਗੱਲ ਦੇ ਵਿੱਚੋਂ ਨਿਚੋੜ ਕੁਝ ਵੀ ਨਹੀਂ ਨਿਕਲਿਆ। ਦੇਖੋ, ਇਹ ਭਗਵੰਤ ਮਾਨ ਸਾਹਿਬ ਦੇ ਘਰ ਦੇ ਵਿੱਚ ਜਾਂਦਾ, ਕੁਲਤਾਰ ਸਿੰਘ ਸੰਧਵਾਂ ਕੋਲ ਜਾਂਦਾ, ਆਪਣੀਆਂ ਤਸਵੀਰਾਂ ਖਿਚਵਾਉਂਦਾ, ਉਸ ਤੋਂ ਬਾਅਦ ਇਹ ਸੋਸ਼ਲ ਮੀਡੀਆ ਦੇ ਉੱਤੇ ਆ ਜਾਂਦੀਆਂ ਨੇ। ਤਾਂ ਇਸ ਬੰਦੇ ਦਾ ਕਸੂਰ ਕੀ ਹੈ? ਸਭ ਤੋਂ ਵੱਡਾ ਮਾਮਲਾ ਇੱਥੇ ਆ ਕੇ ਅਟਕ ਜਾਂਦਾ, ਜਿਨ੍ਹਾਂ ਦੇ ਕਰਕੇ ਵਿਰੋਧੀਆਂ ਨੇ CM ਮਾਨ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਹੈ ਸੁਖਪਾਲ ਸਿੰਘ, ਕਾਂਗਰਸ ਦੇ ਲੀਡਰ ਨੇ, ਉਹਨਾਂ ਨੇ। ਤਾਂ ਹੁਣ ਦੇਖੋ, ਇਹਦਾ ਮਾਮਲਾ ਸੁਣ ਲਓ ਵੀ ਹੈ ਕੀ ਹੈ। ਇਹ ਬੰਦਾ NRI ਹੈ, ਅਮਰੀਕਾ ਦੇ ਵਿੱਚ ਇਸ ਵਕਤ ਮੌਜੂਦ ਹੈ। ਇਸ ਬੰਦੇ ਦੀ ਗਲਤੀ ਕੀ ਹੈ ਕਿ ਇਹ ਅਸ਼ਲੀਲ ਵੀਡੀਓ ਜਾਂ ਮੰਨ ਲਓ ਵੀ ਬੱਚਿਆਂ ਦੀਆਂ ਤਸਵੀਰਾਂ, ਕਹਿੰਦੇ ਵੀ ਅਸ਼ਲੀਲ ਵੀਡੀਓ ਰੱਖਦਾ ਪਾਇਆ ਗਿਆ। ਇਹਦੇ ਵਿੱਚ ਹੁਣ ਮੈਨੂੰ ਐਂ ਦੱਸੋ ਵੀ CM Bhagwant Mann ਜਾਂ ਉਹਦੇ ਪਰਿਵਾਰ ਜਾਂ ਉਹਦੇ ਹੋਰ ਵੀ ਕਰੀਬੀਆਂ ਦਾ ਦੋਸ਼ ਕੀ ਹੈ? ਜਿਹੜੇ ਪੱਤਰਕਾਰ ਨੇ ਇਹ ਵੀਡੀਓ ਪਾਈ ਹੈ, ਉਸ ਪੱਤਰਕਾਰ ਦੇ ਚੈਨਲ ਦਾ ਨਾਮ ਹੈ ਲੋਕ ਪੁਆਇੰਟ ਨਿਊਜ਼, ਯਾਨੀ ਕਿ ਉਹਨਾਂ ਨੇ ਮੁੱਖ ਮੰਤਰੀ ਦੀ ਛਵੀ ਖਰਾਬ ਕਰਨ ਦੇ ਵਾਸਤੇ ਆਹ ਵੀਡੀਓ ਅਪਲੋਡ ਕੀਤੀ ਹੈ। ਕਿਉਂਕਿ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਹੋਵੇ, ਚਾਹੇ ਹੁਣ ਚੰਨੀ ਸਾਹਿਬ, ਇਹਨਾਂ ਨੇ ਭਗਵੰਤ ਮਾਨ ਦੀਆਂ ਲੱਤਾਂ ਹੀ ਖਿੱਚਣੀਆਂ ਨੇ। ਕਿਉਂਕਿ ਇੱਕ ਪਾਸੇ ਮਜੀਠੀਏ ਤੇ ਐਕਸ਼ਨ ਹੋ ਜਾਂਦਾ ਹੈ, ਤਾਂ ਫੇਰ ਵੀ ਪੰਜਾਬ ਦੀ ਸਰਕਾਰ ਨੂੰ ਗਲਤ ਠਹਿਰਾ ਦਿੰਦੇ ਨੇ। ਪਹਿਲਾਂ ਕਹਿੰਦੇ ਜੀ ਮਗਰਮੱਛ ਨਹੀਂ ਫੜਦਾ ਭਗਵੰਤ ਮਾਨ, ਜਦੋਂ ਵੱਡੇ ਲੀਡਰਾਂ ਦੇ ਉੱਤੇ, ਯਾਨੀ ਉਹ ਥੰਮ ਹਿਲਾ ਦਿੱਤੇ ਬਾਦਲਾਂ ਦੇ ਜਿਨ੍ਹਾਂ ਨੂੰ ਅੱਜ ਤੱਕ ਕਿਸੇ ਨੇ ਹੱਥ ਨਹੀਂ ਪਾਇਆ, ਤਾਂ ਫੇਰ ਪੰਜਾਬ ਦੇ ਵਿੱਚੋਂ ਵਿਰੋਧ ਵੀ ਸ਼ੁਰੂ ਹੁੰਦਾ। ਪਰ ਜਿਹੜੀਆਂ ਇਹ ਤਸਵੀਰਾਂ ਨੇ, ਇਹਨਾਂ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਘੇਰਿਆ ਜਾ ਰਿਹਾ। ਸੁਖਪਾਲ ਸਿੰਘ ਖਹਿਰਾ ਹੀ ਨਹੀਂ, ਬਲਕਿ ਹੁਣ ਬਾਦਲ ਪਰਿਵਾਰ ਵੀ ਬੋਲੂਗਾ, ਕਿਉਂਕਿ ਇਹ ਤਸਵੀਰਾਂ ਤਾਂ ਕਿਸੇ ਦੇ ਨਾਲ ਵੀ ਹੋ ਸਕਦੀਆਂ ਨੇ, ਪਰ ਉਸ ਬੰਦੇ ਨੇ ਆਪਣੇ ਪੱਧਰ ਦੇ ਉੱਤੇ ਜਿਹੜੀ ਘਿਨਾਉਣੀ ਹਰਕਤ ਕਿਤੇ ਵੀ ਕੀਤੀ ਹੋਵੇ, ਉਹਦੇ ਨਾਲ ਮੁੱਖ ਮੰਤਰੀ ਦੇ ਪਰਿਵਾਰ ਦਾ ਜਾਂ ਫਿਰ ਮੁੱਖ ਮੰਤਰੀ ਦਾ ਕੋਈ ਲੈਣਾ ਦੇਣਾ ਨਹੀਂ ਹੋ ਸਕਦਾ। ਕਿਉਂ? ਕਿਉਂਕਿ ਦੇਖੋ, ਜੇਕਰ ਤੁਸੀਂ ਕਿਸੇ ਨੂੰ ਮਿਲ ਕੇ ਆਉਂਦੇ ਹੋ, ਬਾਅਦ ਦੇ ਵਿੱਚ ਕੋਈ ਕਾਂਡ ਕਰ ਦਿੰਦੇ ਹੋ, ਤਾਂ ਦੂਜੇ ਬੰਦੇ ਦਾ ਕੀ ਦੋਸ਼ ਹੈ? ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਦੀ ਛਵੀ ਖਰਾਬ ਕਰਨ ਦੀ ਇਹ ਗੱਲ ਕਰੀ ਹੈ ਉਹਨਾਂ ਚੈਨਲਾਂ ਨੇ ਵੀ, ਉਹਨਾਂ ਵਿਰੋਧੀਆਂ ਨੇ ਵੀ, ਕਿਉਂਕਿ ਸੁਖਪਾਲ ਸਿੰਘ ਖਹਿਰਾ ਦੀਆਂ ਜਿਹੜੇ ਲੋਕਾਂ ਦੇ ਨਾਲ ਵੀਡੀਓ ਜਾਂ ਫਿਰ ਤਸਵੀਰਾਂ ਨੇ, ਜੇਕਰ ਕੱਲ੍ਹ ਨੂੰ ਉਹ ਕੋਈ ਵੱਡਾ ਕਾਂਡ ਕਰ ਦਿੰਦੇ ਨੇ, ਤਾਂ ਫੇਰ ਉਹ ਲੋਕ ਦੋਸ਼ੀ ਪਾਏ ਜਾਣਗੇ ਜਾਂ ਨਹੀਂ? ਕਿਉਂਕਿ ਫਿਰ ਛਵੀ ਤਾਂ ਖਰਾਬ ਹੁੰਦੀ ਹੈ ਜਦੋਂ ਕੋਈ ਕਹਿੰਦਾ ਕਿ ਭਾਈ ਮੁੱਖ ਮੰਤਰੀ ਦੇ ਘਰਵਾਲੀ ਦੇ ਨਾਲ ਦੀਆਂ ਤਸਵੀਰਾਂ ਨੇ, ਉਹਦੀ ਮਾਤਾ ਦੇ ਨਾਲ ਤਸਵੀਰਾਂ ਨੇ, ਖੁਦ ਕੁਲਤਾਰ ਸਿੰਘ ਸੰਧਵਾਂ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨੇ, ਉਹਨਾਂ ਦੇ ਨਾਲ ਵੀ ਇਹਦੀ ਤਸਵੀਰ ਪਾਈ ਗਈ ਹੈ। ਤਾਂ ਇਸ ਕਰਕੇ ਜਿਹੜੀਆਂ ਇਹ ਝੂਠੀਆਂ ਅਫਵਾਹਾਂ ਨੇ, ਇਹਨਾਂ ਤੋਂ ਬਚਣ ਦੀ ਲੋੜ ਹੈ। ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਇੱਕ ਨਿੱਜੀ ਚੈਨਲ ਦੇ ਉੱਤੇ ਕੁਝ ਤਸਵੀਰਾਂ ਜਿਹੜੀਆਂ ਚਲਾਈਆਂ ਜਾਂਦੀਆਂ ਹੈਗੀਆਂ ਵੈ, ਜਿਹਦੇ ਵਿੱਚ CM Bhagwant Mann ਦੀ ਮਾਂ ਦੇ ਨਾਲ ਇੱਕ ਬੰਦਾ ਖੜਾ ਹੈ, ਉਹਨਾਂ ਦੀ ਪਤਨੀ ਦੇ ਨਾਲ ਖੜਾ ਹੈ, ਉਹਨਾਂ ਦੀ ਬੇਟੀ ਦੇ ਨਾਲ, ਭੈਣ ਦੇ ਨਾਲ, ਸੌਰੀ, ਖੜਾ ਹੈ ਔਰ ਫਿਰ ਜਿਹੜੇ ਕਿ ਸਪੀਕਰ ਹੈਗੇ ਆ, ਉਹਨਾਂ ਦੇ ਨਾਲ ਵੀ ਖੜਾ ਹੈ। ਹੋਰ ਵੀ ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਵੈ ਉਹ ਚੱਲਣ ਡਈਆਂ ਹੈਗੀਆਂ ਵੈ। ਉਸ ਬੰਦੇ ਦੀ ਅਮਰੀਕਾ ਦੇ ਵਿੱਚ ਗ੍ਰਿਫਤਾਰੀ ਹੁੰਦੀ ਹੈ। ਗ੍ਰਿਫਤਾਰੀ ਜਿਸ ਬੇਸ ਤੇ ਹੁੰਦੀ ਹੈ, ਉਹ ਇਹ ਵਜ੍ਹਾ ਹੈ ਕਿ ਉਹਦੇ ਕੋਲ ਬੱਚਿਆਂ ਦੀਆਂ ਤੇ ਕੁਝ ਦੂਸਰੀਆਂ ਅਸ਼ਲੀਲ ਵੀਡੀਓ ਸੀਗੀਆਂ, ਜਿਸ ਦੀ ਬੇਸ ਤੇ ਉਹਦੀ ਗ੍ਰਿਫਤਾਰੀ ਹੁੰਦੀ ਹੈ।
ਉਸ بندے دی گرفتاری نوں لے کے ہن CM Bhagwant Mann ਦੀ ਛਵੀ ਖਰਾਬ ਕਰਨੇ ਦੀ ਕੋਸ਼ਿਸ਼ ਕੀਤੀ ਜਾਣ ਡਈ ਹੈ ਕਿ ਇਹ ਉਹ ਬੰਦਾ ਹੈ ਜਿਹਦਾ CM Bhagwant Mann ਦੀ ਫੈਮਿਲੀ ਦੇ ਨਾਲ ਤਾਲੁਕ ਸੀਗਾ, ਇਹ ਬਹੁਤ ਕਰੀਬੀ ਸੀਗਾ ਉਹਨਾਂ ਦਾ। ਸੁਖਪਾਲ ਸਿੰਘ ਖਾਰਾ, ਕਾਂਗਰਸੀ ਲੀਡਰ, ਜਿਹੜੇ ਕਿ CM Bhagwant Mann ਦੇ ਵਿਰੋਧੀ ਹੈ, ਉਹ ਪਹਿਲੇ ਹੀ ਵਿਕਰਮ ਸਿੰਘ ਮਜੀਠੀਆ ਦੇ ਕੇਸ ਨੂੰ ਲੈ ਕੇ ਬਹੁਤ ਜ਼ਿਆਦਾ ਬੋਲਣ ਡਏ ਸੀਗੇ ਔਰ ਚੰਨੀ ਵਰਗੇ ਵੀ ਜਿਹੜੇ ਆ ਉਹ ਬੋਲਣ ਡਏ ਸੀਗੇ ਵਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਤੇ CM Bhagwant Mann ਦੇ ਵਿਰੋਧ 'ਚ ਬੋਲਣ ਡਏ ਸੀਗੇ। ਉਹਨਾਂ ਦੇ ਹੱਥ ਇਹ ਜਿਹੜੀ ਚੀਜ਼ ਹੈ, ਇਹ ਲੱਗ ਗਈ ਹੈਗੀ ਹੈ। ਇਸ ਬੇਸ ਤੇ CM Bhagwant Mann ਦੀ ਜਿਹੜੀ ਛਵੀ ਹੈ, ਉਸ ਨੂੰ ਖਰਾਬ ਕਰਨੇ ਦੀ ਕੋਸ਼ਿਸ਼ ਕੀਤੀ ਜਾਣ ਡਈ ਹੈਗੀ ਹੈ, ਕਿਉਂਕਿ ਉਹ ਪੰਜਾਬ ਦੇ ਵਿੱਚ ਜਿਹੜਾ ਐਕਸ਼ਨ ਕਰਨ ਡਏ ਹੈਗੇ ਆ, ਉਸ ਦੀ ਵਜ੍ਹਾ ਤੋਂ ਲੋਕ ਉਹਨਾਂ ਨੂੰ ਹੁਣ ਬਹੁਤ ਪਸੰਦ ਕਰਨ ਡਏ ਹੈਗੇ ਆ। ਲੋਕ ਇਸ ਐਕਸ਼ਨ ਤੋਂ ਬਹੁਤ ਖੁਸ਼ ਹੈ, CM Bhagwant Mann ਦੇ ਇਸ ਕਦਮ ਤੋਂ ਬਹੁਤ ਖੁਸ਼ ਹੈ ਜਿਹੜੇ ਉਹਨਾਂ ਨੇ ਬਾਦਲ ਪਰਿਵਾਰ ਦੇ ਉੱਤੇ ਪਾਇਆ, ਵਿਕਰਮ ਸਿੰਘ ਮਜੀਠੀਆ ਤੇ ਜਿਹੜਾ ਹੱਥ ਪਾਇਆ, ਜਿਹੜੇ ਕਿ ਪੰਜਾਬ ਦੇ ਨਸ਼ਾ ਤਸਕਰ ਸੀਗੇ ਸਭ ਤੋਂ ਵੱਡੇ, ਉਸ ਤੋਂ ਲੋਕ ਬਹੁਤ ਖੁਸ਼ ਹੈ। ਔਰ ਸਿਰਫ ਇਹ ਸਾਰਾ ਕੰਮ ਜਿਹੜਾ ਵੈ ਉਹਨਾਂ ਦੀ ਛਵੀ ਖਰਾਬ ਕਰਨੇ ਵਾਸਤੇ ਕੀਤਾ ਜਾ ਰਿਹਾ ਹੈਗਾ ਵੈ, ਵਰਨਾ ਉਹਨਾਂ ਦੀ ਫੈਮਿਲੀ ਦੇ ਨਾਲ ਇਹਦਾ ਕੋਈ ਲਿੰਕ ਨਹੀਂ ਹੈਗਾ, ਨਾ ਉਹਨਾਂ ਦਾ ਕੋਈ ਹੱਥ ਹੈਗਾ ਵਾ। ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ? ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।